ਚੋਰੀਆਂ ਤੁਸੀਂ ਬਹੁਤ ਦੇਖੀਆਂ ਹੋਣੀਆਂ, ਪਰ ਆਹ ਚੋਰੀ ਨੇ ਕਰ ਦਿੱਤਾ ਸਭ ਨੂੰ ਹੈਰਾਨ। ਇਹ ਚੋਰੀ ਦੀ ਘਟਨਾ ਥਾਣਾ Phillaur ਦੇ ਅਧੀਨ ਪੈਂਦੀ ਪੁਲਿਸ ਚੌਂਕੀ ਅੱਪਰਾ ਦੇ ਪਿੰਡ ਮੰਡੀ ਦੀ ਹੈ, ਜਿੱਥੇ ਕਿ ਪਿੰਡ ਮੰਡੀ ਵਿਖੇ ਚੋਰਾਂ ਵੱਲੋਂ ਕਮਾਲ ਹੀ ਕਰ ਦਿੱਤਾ। ਚੋਰਾਂ ਵੱਲੋਂ ਇੱਕ ਘਰ ਦੀ ਛੱਤ ਪਾੜ ਕੇ ਅਤੇ ਕੰਧ ਤੋੜ ਕੇ ਪਸ਼ੂ ਚੋਰੀ ਕਰ ਲਏ ਅਤੇ ਪਸ਼ੂਆਂ ਦੀ ਗੱਡੀ ਭਰ ਕੇ ਚੋਰ ਬੜੇ ਆਰਾਮ ਦੇ ਨਾਲ ਫਰਾਰ ਹੋ ਗਏ। ਇਹ ਚੋਰੀ ਦੀ ਸਾਰੀ ਘਟਨਾ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਅਤੇ ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਲੋਕਾਂ ਨੇ ਦੱਸਿਆ ਕਿ ਜਦੋਂ ਗੇਟ ਦੇ ਜਿੰਦਰੇ ਨਹੀਂ ਖੁੱਲੇ ਤਾਂ ਚੋਰਾਂ ਨੇ ਘਰ ਦੀ ਛੱਤ ਪਾੜ ਕੇ ਅਤੇ ਕੰਧ ਤੋੜ ਕੇ ਘਰ ਦੇ ਅੰਦਰ ਜਾ ਵੜੇ ਅਤੇ ਘਰ ਦੇ ਅੰਦਰ ਖੜੇ ਪਸ਼ੂ ਚੋਰੀ ਕਰ ਲਏ, ਜਿਨ੍ਹਾਂ ਦੀ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ। AP news Punjabi ਲਈ ਅੱਪਰਾ ਤੋਂ ਲਾਲ ਕਮਲ ਦੀ ਖਾਸ ਰਿਪੋਰਟ।
ਚੜ੍ਹਦਾ ਸੀ, ਮੈਨੂੰ ਤਪ ਚੜ੍ਹਿਆ ਸੀ ਤੇ ਮੈਂ ਰਾਤ ਸਾਢੇ ਸਾਢੇ ਚਾਰ ਵਜੇ ਆ ਤੇ ਇੱਥੇ ਆ ਕੇ ਦੇਖਿਆ ਬਲਬ ਨਹੀਂ ਜਗਦਾ ਸੀ, ਬਲਬ ਲਾਇਆ ਸੀ ਬਲਬ ਤੇ ਆ ਮੈਂ ਜਦ ਦੇਖਿਆ ਆਹ ਕੋਈ ਪੱਧਰ ਹੋਇਆ ਮੇਰਾ। ਆਹ ਗੱਲ।
ਕੀ ਨੁਕਸਾਨ ਕੀ ਹੋਇਆ?
ਤੇ ਤੇ ਤਿੰਨ ਮਹੀਆਂ ਇਕੱਠੀ।
ਅੱਛਾ।
ਉਹ ਲੋ ਬੜਾ ਲੋਹਾ ਲੈ ਗਿਆ ਜਾ ਕੇ ਆ।
ਕਿੱਦਾਂ ਕਿੱਦਾਂ ਦੀ ਲੈ ਕੇ ਆਇਆ?
ਕੰਧ ਪਾੜ ਕੇ ਲੈ ਕੇ ਆਇਆ ਪਰਲੇ ਪਾਸੇ, ਰਾਹ ਦੇ ਪਾਸੇ ਵੀ।
ਜਿੰਦਾ ਨਹੀਂ ਖੋਲਿਆ ਉਹਨੇ?
ਜਿੰਦਾ ਭੰਨਿਆ, ਜਿੰਦਾ ਦਾ ਗੇਟ ਤੋੜਿਆ ਆ ਮੇਰਾ। ਆ ਜਿੰਦਾ ਆਲਾ ਵੀ ਖੋਲਿਆ ਕਿ ਆਹ ਵੀ ਖੋਲਿਆ।
ਪੁਲਿਸ ਨੂੰ ਫੋਨ ਨਹੀਂ ਕੀਤਾ?
ਫੋਨ ਕੀਤਾ ਸੀ, ਸਾਢੇ ਪੰਜ ਵਜੇ ਦਾ ਫੋਨ ਕੀਤਾ ਆ।
ਅੱਛਾ, ਕੋਈ ਨਹੀਂ ਆਇਆ ਹਜੇ ਤੱਕ?
ਉਹ ਕੋਈ ਨਹੀਂ ਆਇਆ ਹਜੇ ਤੱਕ।
ਪੁਲਿਸ ਭਾਜੀ ਕੋਈ ਨਹੀਂ ਆਈ ਸਾਡੇ। ਅਸੀਂ ਅਸੀਂ ਪੰਜ ਵਜੇ ਸਵੇਰ ਦਾ ਫੋਨ ਕਰਦੇ ਹਾਂ।
ਕਿੰਨਾ ਚਿਰ ਹੋ ਗਿਆ ਜੀ? ਅੱਛਾ ਜੀ।
ਸਾਡੀ ਕੋਈ ਸਾਡਾ ਕੋਈ ਸਾਡੀ ਸੁਣਾਈ ਨਹੀਂ ਹੁੰਦੀ।
ਆਉ ਤਾਂ ਅੱਠ ਵੱਜ ਗਏ। ਹਾਂਜੀ।
ਹਾਂਜੀ, ਅੱਠ ਵੱਜ ਗਏ।
ਕਿੰਨਾ ਨੁਕਸਾਨ ਹੋਇਆ?
ਸਾਡੇ ਮੱਝਾਂ ਲੈ ਗਏ ਤਿੰਨ, ਕੱਟੀ ਸੀ ਇੱਕ, ਹੋਰ ਸਮਾਨ ਸਾਡਾ ਗਿਆ।
ਅੱਛਾ ਜੀ। ਕਿੱਦਾਂ ਲੈ ਗਏ ਆ?
ਕੰਧ ਪਾੜੀ ਸੜਕ ਦੀ ਤੇ ਫੇਰ ਇਧਰ ਬੈਠ ਦਾ ਜਿੰਦਾ ਖੋਬ ਭੰਨਿਆ,
ਅੱਛਾ, ਕੰਧ ਪੜ ਕੇ। ਠੀਕ ਹੈ ਜੀ।
ਗੇਟ ਭੰਨਿਆ ਗੇਟ।
ਅਹ ਗੇਟ ਭੰਨ ਕੇ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਹੋਊਗਾ ਇਹ?
ਤਿੰਨ ਢਾਈ ਤਿੰਨ ਲੱਖ ਦਾ ਹੋਣਾ ਹੀ ਆ।
ਤਿੰਨ ਢਾਈ ਲੱਖ ਦਾ ਹੋ ਸਕਦਾ ਸਮਾਨ। ਇਹ ਸਾਡੀਆਂ ਮੱਝਾਂ ਭਾਰੀਆਂ ਮੱਝਾਂ ਸੀਗੀਆਂ।
ਹਾਂਜੀ।
ਜੀ ਜੀ ਅਸੀਂ ਡੈਡੀ ਬਿਮਾਰ ਸੀ, ਉਹ ਘਰ ਸ- ਦਵਾ ਕੇ ਸੌਂ ਗਿਆ। ਜਦ ਅਸੀਂ ਸਾਢੇ ਚਾਰ ਵਜੇ ਆਏ ਹਾਂ, ਅਸੀਂ ਦੇਖਿਆ ਸੀ ਸਾਡੀਆਂ ਪ ਕੰਧ ਵੀ ਬਲ ਵੀ ਭੰਨਿਆ ਸੀ ਸਾਡਾ ਅਤੇ ਦੇਖਿਆ ਕਿ ਕੰਧ ਪਾੜ ਕੇ ਸਾਡੇ ਪਸ਼ੂ ਤਿੰਨ ਮੱਝਾਂ ਲੈ ਗਿਆ ਜੀ, ਇੱਕ ਕੱਟੀ ਲੈ ਗਿਆ ਜੀ, ਹੋਰ ਵੀ ਜ਼ਿਆਦਾ ਸਮਾਨ ਲਿਜਾ ਸਕਦੇ ਆ ਜੀ ਇਹ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਕੀਤਾ ਜੀ।
ਨਹੀਂ ਪਹੁੰਚੀ ਪੁਲਿਸ?
ਹਾਲੇ ਨਹੀਂ ਪਹੁੰਚੀ।
ਕੋਈ ਨਹੀਂ ਪਹੁੰਚਿਆ।
ਹਾਂਜੀ, ਕੀ ਜਾਣਕਾਰੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਮੈਂ ਤਾਂ ਸਵੇਰੇ ਜੀ ਪੰਜ ਵਜੇ ਮੈਨੂੰ ਫੋਨ ਆਇਆ ਭਾਜੀ ਦਾ ਅਤੇ ਇਹ ਮੈਂ ਨਹਾ ਕੇ ਇਸ਼ਨਾਨ ਕਰਕੇ ਨਿਤਨੇਮ ਕਰਨ ਲੱਗਾ ਸੀ ਅਤੇ ਇਹ ਕਹਿੰਦੇ ਵੀ ਇੱਦਾਂ ਇੱਦਾਂ ਚੋਰੀ ਹੋ ਗਈ ਆ ਅਤੇ ਮੈਂ ਉਹਦੇ ਹੀ ਅੱਪਰਾ ਚੌਂਕੀ ਫੋਨ ਕੀਤਾ ਅਤੇ ਆਹ ਦੇਖ ਲਓ ਹੁਣ ਸੱਤ ਵੱਜ ਗਏ ਆ ਅਤੇ ਹਜੇ ਤੱਕ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਹੈਗਾ।
ਹੂੰ।
ਠੀਕ ਹੈ, ਫਿਰ ਇੱਕ ਸੌ ਬਾਰਾਂ 'ਤੇ ਵੀ ਗੱਲ ਕੀਤੀ ਆ ਅਤੇ ਬਹੁਤ ਜ਼ਿਆਦਾ ਭਾਈ ਢਿੱਲੀ ਕਰ ਗਿਆ, ਇਹ ਤੂੰ ਗੱਲੇ ਛੱਡ ਦਿਓ ਨਾ।
ਪੁਲਿਸ ਦੀ ਬਹੁਤ ਢਿੱਲੀ ਕਾਰਗੁਜ਼ਾਰੀ ਇਹਦਾ ਮਤਲਬ।
ਇੰਨਾ ਥੋੜ੍ਹਾ ਚਾਹੀਦਾ ਹੁਣ ਜੇ ਬੰਦੇ ਨੇ ਵਿਚਾਰਾ ਹੈਪਨ ਹੋ ਗਿਆ ਐਡਾ ਕੋਈ ਦੇਖਣਾ ਚਾਹੀਦਾ ਆ ਕੇ ਟਾਈਮ ਨਾਲ ਹੈ ਨਾ। ਨਫਰੀ ਦੀ ਬਹੁਤ ਘਾਟ ਆ।
ਹਾਂਜੀ।
ਹਾਂਜੀ, ਆ ਜਿੱਦਾਂ ਸਾਨੂੰ ਸਵੇਰੇ ਪਤਾ ਲੱਗਾ ਸੀਗਾ ਤਕਰੀਬਨ ਸਾਢੇ ਕੁ ਪੰਜ ਵਜੇ ਕਿ ਸ਼ਿਕਾਰਾ ਸਿੰਘ ਦੇ ਜਿਹੜੇ ਖੂਹ ਦੇ ਪਸ਼ੂ ਚੋਰੀ ਹੋਏ ਚੋਰੀ ਹੋਏ ਆ। ਇੱਥੇ ਪਹੁੰਚੇ ਤੇ ਦੇਖਿਆ ਕਿ ਅ, ਉਹਨਾਂ ਦਾ ਕੋਠਾ ਢਾਹ ਕੇ ਜਿਹੜੇ ਆ ਉਹ ਚੋਰ ਪਸ਼ੂ ਲੈ ਗਏ ਆ, ਪਰ ਪੁਲਿਸ ਨੂੰ ਸਾਢੇ ਪੰਜ ਵਜੇ ਦੀ ਕਾਲ ਕੀਤੀ ਹੋਈ, ਪੁਲਿਸ ਨਹੀਂ ਪਹੁੰਚੀ। ਬੜੀ ਮਾੜੀ ਕਾਰਗੁਜ਼ਾਰੀ ਆ। ਅਸੀਂ ਤਿੰਨ ਚਾਰ ਵਾਰੀ ਫੋਨ ਵੀ ਕਰ ਚੁੱਕੇ ਆ, ਇੱਕ ਸੌ ਬਾਰਾਂ ਤੇ ਵੀ ਕਾਲ ਲਾਈ ਆ। ਮੈਂ ਨਾਲ ਦੇ ਪਿੰਡਾਂ ਵਾਲੇ ਸਰਪੰਚਾਂ ਨੂੰ ਵੀ ਫੋਨ ਲਾ ਕੇ ਦੱਸਿਆ ਕਿ ਹਾਲੇ ਤੱਕ ਵੀ ਪੁਲਿਸ ਨਹੀਂ ਪਹੁੰਚੀ ਸਾਡੇ ਕੋਲ। ਬਹੁਤ ਜ਼ਿਆਦਾ ਮਾੜੀ ਗੱਲ ਆ।
ਪਹੁੰਚੇ ਆ ਚੋਰੀ ਵਾਲੀ ਘਟਨਾ ਤੇ ਕੀ ਜਾਣਕਾਰੀ ਹੈ ਜੀ?
ਜਾਣੀ ਕਿ ਰਾਤ ਨੂੰ ਮ- ਮਾ- ਮਾਲਕ ਜਿਹੜਾ ਹੈ ਉਹ ਕਿਤੇ ਸਿਹਤ ਨਾ ਠੀਕ ਹੋਣ ਕਰਕੇ ਘਰੇ ਚਲੇ ਗਿਆ ਤੇ ਉਹਨਾਂ ਦੇ ਮਗਰੋਂ ਚੋ ਮੱਝਾਂ ਚੋਰੀ ਹੋ ਗਈਆਂ। ਅਗਲੋਂ ਗੇਟ ਤੋਂ ਖੋਲ੍ਹਣ ਦੀ ਟਰਾਈ ਕੀਤੀ ਹੈ, ਗੇਟ ਖੁੱਲ੍ਹਿਆ ਨਹੀਂ, ਪਿੱਛੋਂ ਕੰਧ ਪਾੜ ਕੇ ਮੱਝਾਂ ਲੈ ਗਏ ਖੋਲ੍ਹ ਕੇ, ਤਿੰਨ ਮੱਝਾਂ ਤੇ ਇੱਕ ਕੱਟੀ ਇਹਨਾਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।